ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ ਲਓ ਵੀ ਮਿੱਤਰੋ, ਅੱਜ ਤੁਹਾਨੂੰ ਟੌਪ ਦੀਆਂ ਫਾਰਮ ਵਾਲੀਆਂ ਵੱਛੀਆਂ ਵਿਖਾਉਣੀਆਂ, ਖੀਰੀਆਂ। ਇੱਕ ਤੋਂ ਇੱਕ ਵੱਛੀ ਚੜ੍ਹਦੀ ਆ ਤੇ ਬਾਈ ਤੋਂ ਇਹਨਾਂ ਬਾਰੇ ਲਵਾਂਗੇ ਆਪਾਂ ਡਿਟੇਲ। ਤੇ ਸਭ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਭਰਾ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ, ਪੂਰੀਆਂ ਟੌਪ ਕਲਾਸ ਵੱਛੀਆਂ। ਇਹਨਾਂ ਦੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦਵਾਂਗੇ ਵੀ ਕਿਹੜੇ ਸੀਮਨ ਦੀਆਂ, ਕੀ ਇਹਨਾਂ ਦੇ ਮਦਰ ਰਿਕਾਰਡ ਆ। ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਤੇ ਆਜੋ ਮਿਲਾਉਂਦੇ ਆ ਤੁਹਾਨੂੰ ਬਾਈ ਦੇ ਨਾਲ। ਹਾਂਜੀ, ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ।
ਹੋਰ ਠੀਕ ਹੈ ਜੀ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਤੇ ਬਾਈ ਆਪਣਾ ਐਡਰੈਸ ਦੱਸੋ ਜੀ।
ਆਪਣਾ ਪਿੰਡ ਬਾਈ ਸੁਖਾਨੰਦ ਦਾ, ਨਾਂ ਰੇਸ਼ਮਾ ਬਾਈ।
ਠੀਕ ਹੈ ਜੀ।
ਤੇ ਤਹਿਸੀਲ ਆਪਾਂ ਨੂੰ ਬਾਘਾ ਪੁਰਾਣਾ ਪੈਂਦੀ, ਜ਼ਿਲ੍ਹਾ ਮੋਗਾ ਬਾਈ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਜੀ?
95922-85699।
ਠੀਕ ਹੈ ਜੀ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਆਪਣੇ ਕੋਲੇ ਬੇਅੰਤ ਬਾਈ ਚਾਰ ਵੱਛੀਆਂ।
ਠੀਕ ਹੈ।
ਤਿੰਨ ਵੱਛੀਆਂ ਦਾ ਆਪਾਂ ਨੂੰ ਵਿਦ ਪ੍ਰੂਫ ਹਨਾ, ਤਿੰਨੇ ਵੱਛੀਆਂ ਫਾਰਮ ਦੀਆਂ।
ਵੀ ਰਿਕਾਰਡ ਹੈਗਾ ਤੁਹਾਡੇ ਕੋਲੇ?
ਮਿਲੂਗਾ ਬਾਈ।
ਠੀਕ ਹੈ ਬਾਈ।
ਨਾਨੀ ਤੱਕ ਦਾ ਰਿਕਾਰਡ ਮਿਲੂਗਾ।
ਠੀਕ ਹੈ ਬਾਈ, ਠੀਕ ਹੈ। ਤੇ ਪੂਰੀਆਂ ਛਾਂਟ ਕੇ ਲਿਆਂਦੀਆਂ ਬਾਈ, ਬਹੁਤ ਸੋਹਣੀਆਂ ਸੁਨੱਖੀਆਂ, ਫਾਰਮ ਦੀ ਬਰੀਡ ਆ ਇਹ?
ਹਾਂ ਵੀਰੇ, ਫਾਰਮ ਦੀ, ਇੱਕੋ ਫਾਰਮ ਚ ਤਿੰਨੇ ਵੱਛੀਆਂ ਦਾ ਆਪਾਂ ਤੋਂ ਕੋਈ ਵੀਡੀਓ ਲੈ ਲੇ।
ਠੀਕ ਹੈ ਜੀ।
ਤੇ ਮੇਰਾ ਬਾਈ ਹੈ ਨਾ ਕੋਈ।
ਠੀਕ ਹੈ ਜੀ।
ਨਾਨੀ ਤੱਕ ਦਾ ਆਪਾਂ ਰਿਕਾਰਡ ਦੇਵਾਂਗੇ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਆਪਾਂ ਤੁਹਾਨੂੰ ਰਿਕਾਰਡ ਦੇਵਾਂਗੇ ਨਾਲ। ਜਿਹੜੀ ਵੀ ਵੱਛੀ ਦਾ ਆਪਾਂ ਤੁਹਾਨੂੰ ਸੀਮਨ ਬਾਰੇ ਪੁੱਛਾਂਗੇ ਪਹਿਲੇ ਨੰਬਰ ਤੇ, ਫਿਰ 2 ਨੰਬਰ ਤੇ, 3 ਨੰਬਰ ਤੇ, ਚਾਰ ਵੱਛੀਆਂ ਬਾਈ ਕੋਲੇ, ਚਾਰਾਂ ਦਾ ਆਪਾਂ ਤੁਹਾਨੂੰ ਰਿਕਾਰਡ ਪੁੱਛ ਕੇ ਦੱਸਾਂਗੇ ਵੀ ਕਿਹੜੇ ਰਿਕਾਰਡ ਦੀਆਂ, ਕਿਹੜੇ ਸੀਮਨ ਦੀਆਂ। ਨੌਜਵਾਨ ਵੀਰ ਆ, ਬਹੁਤ ਸੋਹਣਾ ਕੰਮ ਆ, ਸਾਫ ਸੁਥਰਾ ਕੰਮ ਕਰਦੇ ਆ ਭਰਾ ਤੇ ਵਧੀਆ ਵਪਾਰ ਦਾ ਕੰਮ ਆ। ਤੇ ਅੱਜ ਕੱਲ੍ਹ ਨੌਜਵਾਨ ਵੀਰ ਬਹੁਤ ਇੱਧਰਲੇ ਪਸ਼ੂ ਫਾਰਮ ਵਾਲੇ ਪਾਸੇ ਆ ਰਹੇ ਆ। ਬਹੁਤ ਚੰਗੀ ਗੱਲ ਆ ਵੀ ਆਪਣਾ ਪੰਜਾਬ ਦੇ ਵਿੱਚ ਫਿਰ ਮੁੜ ਤੋਂ ਆਪਣੀ ਜਿਹੜੀ ਵਿਰਾਸਤ ਆ ਪਸ਼ੂ ਸੰਭਾਲਣ ਦੀ, ਚੰਗੇ ਫਾਰਮ ਖੁੱਲ੍ਹ ਰਹੇ ਆ ਤੇ ਬਹੁਤ ਸੋਹਣੇ ਨਗ ਆ ਬਾਈ ਕੋਲੇ। ਜਿਹੜੇ ਵੀ ਭਰਾ ਨੇ ਪਾਲਣ ਨੂੰ ਵੱਛੀਆਂ ਲੈਣੀਆਂ, ਇੱਕ ਤੋਂ ਇੱਕ ਵੱਛੀ ਚੜ੍ਹਦੀ ਆ। ਪੁੱਛਦੇ ਆਪਾਂ ਪਹਿਲੇ ਨੰਬਰ ਵਾਲੀ ਦੀ ਡਿਟੇਲ, ਕੀ ਡਿਟੇਲ ਆ ਬਾਈ ਇਹਦੀ, ਦੱਸੋ ਜੀ।
ਬੇਅੰਤ ਬਾਈ, ਇਹ ਵੱਛੀ ਹੈ ਨਾ ਡੈਨਮਾਰਕ 40116 ਦੇ ਟੀਕੇ ਦੀ ਹੈ ਬਾਈ।
ਡੈਨਮਾਰਕ 40116 ਦੀ ਆਪ ਆ।
ਬੰਦਾ ਆਪਦਾ DNA ਤੱਕ ਦੀ ਗਾਰੰਟੀ ਹੈ ਹਨਾ।
ਠੀਕ ਹੈ ਜੀ।
ਬੰਦਾ ਆਪਣਾ ਕੋਈ ਵੀ ਹੈ ਨਾ ਬਾਈ ਨੇ ਇੰਨੇ ਕਿਸੇ ਨੇ ਰੁਪਈਏ ਲਾਉਣੇ ਆ।
ਹਾਂਜੀ।
ਤਸੱਲੀ ਕੋਈ ਅੰਦਰ ਦੀ ਹਾਂ ਬਾਈ, ਬਿਲਕੁਲ।
ਵੀ ਅਗਲਾ ਆਪਦੀ ਤਸੱਲੀ ਕਰ ਲੇ। ਠੀਕ ਆ ਬਾਈ।
ਜਿਹੜੇ ਬੇਅੰਤ ਬਾਈ ਮੇਰੇ ਵੀਰ ਨੇ ਨਾ ਕੋਈ ਨਵਾਂ ਫਾਰਮ ਤੇ ਕੰਮ ਕਰਨਾ ਨਾ, ਚੰਗੀ ਬਰੀਡ ਦੀਆਂ ਵੱਛੀਆਂ।
ਹਾਂਜੀ, ਹਾਂਜੀ। ਬਹੁਤ ਚੰਗੀਆਂ ਬਾਈ, ਬਾਈ ਕੋਲੇ ਵੱਛੀਆਂ। ਤੇ ਬਾਈ ਆਪਾਂ ਫਿਰ ਇਹਨੂੰ ਖੋਲ੍ਹ ਕੇ ਲਿਆ ਇੱਧਰਲੇ ਪਾਸੇ ਨਗੀਨੇ ਨੂੰ। ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਬਿਲਕੁਲ ਉੱਪਰੋਂ ਸਟ੍ਰੇਟ ਆ ਤੇ ਲੈਗ ਸਕੋਰ ਬਹੁਤ ਸੋਹਣਾ, ਲੱਤ ਲੁੱਤ ਐਨ ਪੂਰੀ ਵਧੀਆ ਸਿੱਧੀ ਤੇ ਚੰਗੇ ਫਾਰਮ ਵਾਲਾ ਪਸ਼ੂ ਤਾਂ ਆਟੋਮੈਟਿਕ ਦੂਰੋਂ ਹੀ ਦਿਖ ਜਾਂਦਾ ਬਾਈ, ਕੋਈ ਸੀਮਨ ਬਾਹਲਾ ਕਹਿਣ ਦੀ ਲੋੜ ਨਹੀਂ ਹੁੰਦੀ।
ਬਾਈ, ਹਾਂ।
ਜਿਹੜੀ ਚੰਗੀ ਚੀਜ਼ ਆ ਉਹਨੇ ਚੰਗਾ ਹੀ ਰਹਿਣਾ। ਲਿਆ ਬਾਈ, ਬਾਹਰ ਖੋਲ੍ਹ ਲਿਆ।
ਜਿੱਦਾਂ ਦੀ ਬਾਈ ਡਿਟੇਲ ਆਪਾਂ ਨੂੰ ਮਿਲੀ ਆ, ਉਦਾਂ ਆਪਾਂ ਡਿਟੇਲ ਦੇਵਾਂਗੇ ਬੇਅੰਤ।
ਠੀਕ ਹੈ ਜੀ।
ਅੱਜ ਬੇਅੰਤ ਦੀ ਉਮਰ ਬਾਈ 11.5 ਮਹੀਨੇ ਆ।
11.5 ਮਹੀਨੇ ਉਮਰ ਆ।
ਮਹੀਨੇ ਦੀ ਵੱਛੀ ਆ, ਦੰਦੋਂ ਕੱਚੀ।
ਖੀਰੀ ਆ ਬਾਈ, ਆਪਾਂ ਚੈੱਕ ਕਰਾਈ ਦਗੇ ਤੇ ਮਾਰ ਮਿੰਟ ਫਿਰ।
ਵਿਰਲ ਵੀ ਹੋਈ ਨਾ, ਕੋਈ ਮੇਰਾ ਵੀਰ ਜਿਵੇਂ ਮਰਜ਼ੀ।
ਹਾਂਜੀ। ਸਹੀ ਗੱਲ। ਲਓ ਵੀ ਮਿੱਤਰੋ, ਦੰਦ ਕਰੋ ਚੈੱਕ ਵੱਛੀ ਦੇ, ਖੀਰੀ ਆ ਕੱਚੀ ਬਿਲਕੁਲ। ਛੱਡ ਦੇ ਬਾਈ।
ਤੇ ਬਾਈ ਕਹਿੰਦਾ ਵੀ ਰਿਕਾਰਡ ਆ ਸਾਰਾ, ਅੱਗੇ ਵੀ ਭਰਾਵਾਂ ਦੀਆਂ ਆਪਾਂ ਵੀਡੀਓ ਪਾਉਂਦੇ ਹੀ ਆ, ਪਰ ਬਾਈ ਕਹਿੰਦਾ ਵੀ ਜਿਹੜੀ ਚੀਜ਼ ਦਾ ਆਪਾਂ ਨੂੰ ਰਿਕਾਰਡ ਪਿੱਛੋਂ ਮਿਲਦਾ, ਉਸੇ ਚੀਜ਼ ਦਾ ਹੀ ਆਪਾਂ ਦੱਸਦੇ ਹੁੰਦੇ ਵੀ। ਲਓ ਜੀ, ਵੇਖੋ।
ਬੱਸੀ ਦੀ ਗਰੋਥ ਦੇਖੋ।
ਬਹੁਤ ਸੋਹਣੀ ਗਰੋਥ ਆ। 11.5 ਮਹੀਨੇ ਬਾਈ ਨੇ, 11.5 ਮਹੀਨੇ ਬਾਈ ਨੇ ਉਮਰ ਦੱਸੀ ਆ। ਤੇ ਜਿਹੜੇ ਹਿਸਾਬ ਨਾਲ ਬਾਈ ਨੇ ਉਮਰ ਦੱਸੀ ਆ, ਵੱਛੀ ਦੀ ਬਾਡੀ ਬਣਤਰ, ਬਾਡੀ weight ਬਹੁਤ ਸੋਹਣਾ। ਦੇਖੋ ਜੀ, ਉੱਪਰੋਂ ਬਿਲਕੁਲ ਸਟ੍ਰੇਟ ਆ, ਪਿੱਠ ਪੁੜੇ ਦੀ ਬਣਾਵਟ ਆ, ਕਿਆ ਬਾਤਾਂ ਹੀ ਆ, ਬਾ ਕਮਾਲ ਹੀ ਆ ਵਛੜੀ। ਐਡੀ ਖੂਬਸੂਰਤੀ ਪ੍ਰਮਾਤਮਾ ਨੇ ਇਹਨੂੰ ਬਖਸ਼ੀ ਆ ਵੀ ਰਹੇ ਰੱਬ ਦਾ ਨਾਮ। ਮਿੱਤਰੋ, ਦੇਖੋ ਜੀ, ਬਹੁਤ ਸੋਹਣੀ ਬੇਲ ਦੀ ਵੱਛੀ ਆ।
ਬੱਚਾ ਬਾਈ 11.5 ਮਹੀਨੇ ਦਾ।
ਅੱਛਾ, ਠੀਕ ਆ ਬਾਈ।
ਜਵਾਨ ਹੋ ਗਈ।
ਹਾਂਜੀ।
ਤੇ ਬੱਸੀ ਤੁਸੀਂ ਐਂ ਦੇਖੋ ਵੀ ਕਿੱਡੀ ਬਣ ਗਈ।
ਠੀਕ ਆ। ਬਾਈ ਕਹਿੰਦਾ ਵੀ 11.5 ਮਹੀਨੇ ਦਾ ਬੱਚਾ ਹੀ ਆ ਹਜੇ, ਵੀ ਜਿੱਦੇ ਵੱਛੀ ਨੇ ਦੋ ਦੰਦ ਹੋਣਾ ਤੇ ਵੱਛੀ ਨੇ ਆਪਦੇ ਗੱਭਣ ਸੂਣ ਦੇ ਨੇੜੇ ਆਉਣਾ ਤੇ ਗੱਲਾਂ ਕਿਆ ਬਾਤਾਂ ਹੀ ਹੋਣਗੀਆਂ। ਤੇ ਫਿਰ ਹੁਣ ਅੱਜ ਕੱਲ੍ਹ ਬਾਈ ਆਪਾਂ ਨੂੰ ਪਤਾ ਹੀ ਆ ਵੀ ਗਾਵਾਂ 1.5-1.5 ਲੱਖ ਰੁਪਏ ਦੀ ਚੰਗੀ ਵਹਿੜ ਵਿਕਦੀ ਆ।
ਬਾਈ ਇੱਕ ਵਾਰੀ ਬੱਸੀ ਹੀਟ ਚ ਆ ਚੁੱਕੀ ਆ।
ਠੀਕ ਆ ਬਾਈ।
ਆਪਾਂ ਇਹਦੇ ਟੀਕਾ ਨਹੀਂ ਭਰਾਇਆ ਬਾਈ।
ਠੀਕ ਆ ਜੀ।
ਅਗਲੇ ਨੇ ਆਪਦੀ ਕਹੀਏ ਰੁੱਤ ਦੇ ਹਿਸਾਬ ਨਾਲ ਹਨਾ ਟੀਕਾ ਭਰਾਉਣਾ ਹੁੰਦਾ, ਆਪਾਂ ਇਹਦੀ ਹੀਟ ਇੱਕ ਮਿਸ ਕਰਾਤੀ।
ਠੀਕ ਆ, ਬਾਈ ਕਹਿੰਦਾ ਵੀ ਆਪਾਂ ਇਹਦੀ ਹੀਟ ਇੱਕ ਮਿਸ ਕਰਾਤੀ ਤੇ ਜਿਹੜੇ ਵੀ ਭਰਾ ਨੇ ਮੰਨ ਕੇ ਚੱਲੋ ਖਰੀਦਣੀ ਆ, ਉਹ ਆਪਦੇ ਪਸੰਦ ਦਾ ਸੀਮਨ ਲਾ ਸਕਦਾ। 40 1 16 ਦੀ ਆਪ ਆ ਇਹ ਡੈਨਮਾਰਕ ਦੀ, ਤੇ ਜਿਹੜਾ ਮਰਜ਼ੀ ਭਰਾ ਹੁਣ ਇਦੂੰ ਬਾਅਦ ਜਿਹੜਾ ਹੀਟ ਚ ਆਈ ਵੱਛੀ ਤੇ ਆਪਦੀ ਪਸੰਦ ਦਾ ਸੀਮਨ ਤੁਸੀਂ ਲਵਾ ਸਕਦੇ ਆ। ਵੱਛੀ ਦੇ ਥਣ ਦੇਖੋ ਜੀ, ਗੱਭਣਾਂ ਦਾ ਭੁਲੇਖਾ ਪਾਉਂਦੀ ਹੈ ਤੇ ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਨਹੀਂ, ਕਿਆ ਬਾਤਾਂ ਹੀ ਹੈ। ਲੇਵਾ ਲੂਵਾ ਫਸਟ ਕਲਾਸ ਕੱਢੂਗੀ ਤੇ ਨਾੜ ਨੂੜ ਦੋਨੇ ਪਾਸੇ ਲੇਵੇ ਤੇ ਪੂਰੀਆਂ ਮੋਟੀਆਂ ਮੋਟੀਆਂ ਨਾੜਾਂ। ਲੈ ਚੱਲ ਬਾਈ, ਬਹੁਤ ਸੋਹਣੀ ਵੱਛੀ ਆ, ਫੇਸ ਕੁਆਲਿਟੀ ਦੇਖੋ ਜੀ, ਕਰੋ ਚੈੱਕ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਰੰਗ ਪ੍ਰਿੰਟ ਬਹੁਤ ਸੋਹਣਾ।
ਬਾਈ ਜੇ ਅੱਜ ਦੀ ਘੜੀ ਆਪਾਂ ਇਹੀ ਬੱਸੀ ਤਿਆਰ ਕਰਦੇ ਆ, 60,000 ਰੁਪਏ ਖਾਂਦੀ ਆ ਬਾਈ।
ਸਹੀ ਗੱਲ ਆ ਬਾਈ।
ਆਪਾਂ ਜਾਇਜ਼ ਮੁੱਲ ਤੇ ਆਪਾਂ ਨੂੰ ਆਈਆਂ, ਆਪਾਂ ਜਾਇਜ਼ ਮੁੱਲ ਤੇ ਦੇਣੀਆਂ।
ਠੀਕ ਹੈ ਜੀ। ਵੇਖੋ ਜੀ, ਬਾਈ ਕਹਿੰਦਾ ਵੀ ਜਾਇਜ਼ ਮੁੱਲ ਤੇ ਆਪਾਂ ਨੂੰ ਆਈਆਂ ਤੇ ਜਾਇਜ਼ ਨਫਾ ਲੈ ਕੇ ਆਪਾਂ ਦੇਣੀਆਂ। ਕੋਈ ਐਂ ਨਹੀਂ ਵੀ ਕੋਈ ਜੇ ਚੰਗਾ ਤਾਂ ਮੂਲੋਂ ਜ਼ਿਆਦਾ ਕਿਸੇ ਦੇ ਲੀੜੇ ਲਾਹੁਣੇ ਆ। ਬਾਈ ਕਹਿੰਦਾ ਆਉਂਦਾ, ਬਾਈ ਐਉਂ ਆ ਗੱਲ ਆਉਂਦਾ, ਜੇ ਆਪਾਂ ਲੰਮਾ ਕੰਮ ਕਰਨਾ ਤੇ ਸਹੀ ਕੰਮ ਕਰਨਾ ਤੇ ਫਿਰ ਸਬਰ ਦੀ ਰੋਟੀ ਖਾਣੀ ਪਊਗੀ। ਯਾਨੀ ਕਿ ਇਹ ਨਹੀਂ ਵੀ ਜੇ ਚੰਗੀ ਆ ਤਾਂ ਹੁਣ ਆਪਾਂ ਇਸੇ ਦੇ ਵਿੱਚ ਹੀ ਸਾਰਾ ਕੁਝ ਕਰਨਾ।
ਬੇਅੰਤ ਬਾਈ, ਆਪਣਾ ਕਿਹੜਾ ਇੱਕ ਅੱਧੇ ਦਿਨ ਦਾ ਕੰਮ ਆ ਹਨਾ, ਆਪਣਾ ਪਸ਼ੂ ਮਗਰ 1000 2000 ਦਾ ਮਾਰਜਨ ਹੁੰਦਾ।
ਹਾਂਜੀ। ਸਹੀ ਗੱਲ ਆ ਬਾਈ।
ਆਪਣੀ ਦਿਹਾੜੀ ਚੱਲ ਬਣੀ ਜਾਂਦੀ।
ਹਾਂ, ਇਹ ਤਾਂ ਹੈ ਬਾਈ, ਸਹੀ ਗੱਲ ਆ, ਕੰਮ ਕੋਈ ਮਾੜਾ ਨਹੀਂ। ਲੈ ਚੱਲ ਵੀਰੇ, ਬਹੁਤ ਸੋਹਣੀ ਗਰੋਥ ਆ ਵੱਛੀ ਦੀ।
ਮੇਰੀ ਹਾਈਟ ਬਾਈ 5 ਫੁੱਟ 10 ਇੰਚ ਆ।
ਹਾਂ, ਬਾਈ ਦੇ ਮੋਢੇ ਦੇ ਬਰੋਬਰ ਹੀ ਜਾਂਦੀ ਆ, ਛਾਤੀ ਬਰੋਬਰ ਜਾਂਦੀ ਆ। ਬਹੁਤ ਵੱਡੇ ਕੱਦ ਕਾਠ ਦੀ ਵਹਿੜ ਤਿਆਰ ਹੋਊਗੀ। ਜਿੱਦੇ ਗਾਂ ਵੱਛੀ ਤਿਆਰ ਹੋਏਗੀ ਆਪਦੇ ਦਿਨਾਂ ਤੇ, ਤੇ ਗੱਲਾਂ ਕਰਾਊਗੀ।
ਇਹ ਚੀਜ਼ਾਂ ਦਾ ਬੇਅੰਤ ਬਾਈ ਕੋਈ ਮੁੱਲ ਨਹੀਂ ਹੁੰਦਾ।
ਇਹ ਬਾਈ ਮੰਨ ਕੇ ਚੱਲੋ FD ਨਾਲੋਂ ਵੀ ਦੋ ਗੁਣੇ ਚੀਜ਼ ਚੰਗੀ ਆ।
ਇਹਦਾ ਬੇਅੰਤ ਬਾਈ ਯਾਰ ਕਰਮ ਵਾਲੀ ਨੂੰ ਰੱਬ ਲੰਮੀ ਉਮਰ ਦੇ ਦੇ।
ਹਾਂਜੀ, ਸਹੀ ਗੱਲ ਆ।
2 ਲੱਖ ਦੀ ਇਹਨੇ ਵੱਛੀ ਬਣਨਾ।
ਸਹੀ ਗੱਲ ਆ ਜੀ, ਇਹ ਤਾਂ ਹੈ। ਬਾਈ ਕਹਿੰਦਾ ਵੀ ਪ੍ਰਮਾਤਮਾ ਉਮਰ ਲੰਮੀ ਬਖਸ਼ੇ ਇਹਨੂੰ ਕਰਮ ਵਾਲੀ ਨੂੰ, ਤੇ 2 ਲੱਖ ਦੀ ਵਹਿੜ ਤਿਆਰ ਹੋਊਗੀ, ਜਿੱਦੇ ਵੱਛੀ ਤਿਆਰ ਹੋਊਗੀ ਗੱਲਾਂ ਕਰਾ ਦੂਗੀ। ਬਹੁਤ ਸੋਹਣੇ ਕੱਦ ਕਾਠੀ ਦੀ ਵੱਛੀ ਆ। ਲੈ ਚੱਲ ਭਰਾਵਾ।
ਦੇਖੋ ਜੀ ਵੱਛੀ ਦਾ ਤੋਰਾ ਤਾਰਾ, ਲੈਗ ਸਕੋਰ ਬਹੁਤ ਸੋਹਣਾ। ਦੇਖੋ ਥਣਾਂ ਦੀ ਕੁਆਲਿਟੀ, ਚਾਰ ਹੀ ਥਣ ਆ ਮੋਟੇ ਮੋਟੇ ਬੇਰਾਂ ਵਰਗੇ ਤੇ ਲੇਵੇ ਦੀ ਬਣਤਰ ਬਹੁਤ ਸੋਹਣੀ ਕੱਢੂਗੀ ਵੱਛੀ। ਚੰਗੇ ਰੰਗ ਪ੍ਰਿੰਟ ਦੀ ਵਹਿੜ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਜਾਤ ਬਰੀਡ ਦੀ ਆ, ਪੂਰੀ ਵਧੀਆ ਸਟੇਟ। ਤੇ ਬਾਈ ਜਿਹੜੇ ਆਪਾਂ ਇਹਨਾਂ ਦੇ ਮੁੱਲ ਰੇਟ ਡਿਮਾਂਡ ਕੀ ਕਰਨੀ ਆ?
ਇਹ ਬੇਅੰਤ ਬਾਈ, ਮੁੱਲ ਇਹ ਵੱਛੀ ਦਾ ਹੈਗਾ 40,000 ਰੁਪਿਆ।
ਠੀਕ ਹੈ ਜੀ।
2000 ਰੁਪਏ ਵਿੱਚੋਂ ਮਾਣ ਤਾਣ ਕਰਾਂਗੇ, 38,000 ਦੀ ਵੱਛੀ ਆਪਾਂ ਦੇਵਾਂਗੇ।
ਠੀਕ ਹੈ ਜੀ। ਬਾਈ ਨੇ ਬਿਲਕੁਲ ਬਾਈ ਨੇ ਜੈਨੂਅਨ ਜਿਹਾ ਰੇਟ ਮੰਗਿਆ। ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਬਾਈ 55 60 ਦਾ ਮੰਗ ਲੇ। ਬਾਈ ਨੇ 40,000 ਰੁਪਿਆ ਰੇਟ ਕੀਤਾ ਇਹਦਾ ਤੇ 2000 ਰੁਪਿਆ ਬਾਈ ਕਹਿੰਦਾ ਮਾਣ ਕਰਾਂਗੇ ਵਿੱਚੋਂ।
40,000 ਦੇ ਵਿੱਚੋਂ ਬੇਅੰਤ ਬਾਈ।
ਬਾਈ ਜਾਇਜ਼ ਮੁੱਲ ਤੇ ਜਾਇਜ਼ ਨਫੇ ਨਾਲ ਪਸ਼ੂ ਦਿੰਦੇ ਆ। ਬਹੁਤ ਚੰਗੀ ਵੱਛੀ ਹੈ, ਜਿਹੜੇ ਵੀ ਭਰਾ ਦੇ ਫਿੱਟ ਹੋਵੇ ਆਪਦੀ ਦੇਖ ਕੇ ਨਿਰਖ ਪਰਖ ਕਰਕੇ ਬਾਈ ਦੇ ਨਾਲ ਕਰ ਲਿਓ ਗੱਲਬਾਤ। ਪੁੱਛਦੇ ਆ ਦੂਜੀ ਵੱਛੀ ਬਾਰੇ, ਜਿਹੜੀ 2 ਨੰਬਰ ਤੇ ਬਾਈ ਵੱਛੀ ਦਿੰਦੀ, ਇਹਦਾ ਕੀ ਰਿਕਾਰਡ ਆ?
ਬੇਅੰਤ ਬਾਈ, ਇਹ 10.5 ਮਹੀਨਿਆਂ ਦੀ ਵੱਛੀ ਦੀ ਉਮਰ ਆ ਬਾਈ।
10.5 ਮਹੀਨੇ ਉਮਰ ਹੈ ਇਹਦੀ।
ਹਾਂ ਬਾਈ, ABS ਦੇ ਹਮਰ ਦੀ ਆ ਬਾਈ ਇਹ।
ABS ਦੇ ਹਮਰ ਬੁੱਲ ਦੀ ਆ।
ਹਮਰ ਦੀ, ਹਾਂਜੀ ਬਾਈ, ਹਾਂਜੀ ਬਾਈ।
ਤੇ ਬਾਈ ਜਿਹੜਾ ਇਹਦਾ ਮਦਰ ਰਿਕਾਰਡ ਆ, ਉਹਦਾ ਕੀ ਰਿਕਾਰਡ ਆ?
ਬਾਈ 40 ਤੋਂ ਪਲੱਸ ਵਾਲੀਆਂ, ਤਿੰਨੇ ਵੱਛੀਆਂ 40 ਤੋਂ ਪਲੱਸ ਵਾਲੀਆਂ ਬਾਈ।
ਠੀਕ ਹੈ, ਬਾਈ ਕਹਿੰਦਾ ਵੀ 40 ਤੋਂ ਪਲੱਸ ਵਾਲੀਆਂ ਹੀ ਆ।
ਹਾਂ
ਇਹ ਤਾਂ ਆਪਾਂ ਨੂੰ ਵੀ ਪਤਾ ਹੀ ਆ ਬਾਈ, ਵੈਸ ਹੋਏ ਕੀ ਗੱਲ, ਆਪਾਂ ਨੂੰ ਪਤਾ ਵੀ ਜਿਹੜੀ ਕੋਈ ਚੀਜ਼ ਚੰਗੀ ਆ ਤਾਂ ਉਹਦਾ ਵੀ ਗਾਂਹ ਮੰਨ ਕੇ ਚੱਲੋ ਕੋਈ ਚੰਗਾ ਹੀ ਰਵਾ ਤਿਆਰ ਹੋਊਗਾ, ਚੰਗੀਆਂ ਗਾਈਆਂ ਦੀਆਂ ਵੱਛੀਆਂ।
ਹਾਂ ਹਾਂ ਬਾਈ। ਬੇਅੰਤ ਬਾਈ, ਜਿਹੜੇ ਵੀਰ ਨੂੰ ਨਾ ਪਰਖਾ, ਉਹਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਨਾ।
ਹਾਂਜੀ, ਸਹੀ ਗੱਲ ਆ ਬਾਈ।
ਹਾਂ ਹਾਂ, ਆਪਾਂ ਹਾਂ ਉਹ ਸਾਹਮਣੇ।
ਆਪਾਂ ਹੁਣ ਬਾਹਲੀਆਂ ਗੱਲਾਂ ਕਰੀ ਜਾ ਕੇ ਉਹਦਾ ਵੀ ਕੋਈ ਫਾਇਦਾ ਨਹੀਂ, ਪਰ ਜਿਹੜੀ ਚੀਜ਼ ਆ, ਹੀਰਾ ਤਾਂ ਮੰਨ ਕੇ ਚੱਲੋ ਰੂੜੀਆਂ ਤੇ ਪਿਆ ਵੀ ਚਮਕਦਾ ਬਾਈ, ਹਨਾ।
ਹਾਂਜੀ ਹਾਂਜੀ
ਲਿਆ ਬਾਈ ਬਾਹਰ ਕੱਢ ਲਿਆ ਇੱਧਰ। 2 ਨੰਬਰ ਤੇ ਵੱਛੀ, ਬਹੁਤ ਸੋਹਣੀ ਵੱਛੀ, ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ। ਤੇ ਵੱਛੀ ਦੀ ਬਾਡੀ ਬਣਤਰ, ਢਾਂਚਾ ਸਰੀਰ ਦਾ ਦੇਖੋ। ਲਿਆ ਬਾਈ ਬਾਹਰ ਕੱਢ ਲਿਆ। ਬਾਈ ਕੋਲੇ ਬਹੁਤ ਸੋਹਣੀਆਂ ਵੱਛੀਆਂ, ਚੜ੍ਹਦੀ ਤੋਂ ਚੜ੍ਹਦੀ ਵੱਛੀ ਆ। ਬਾਈ ਕਹਿੰਦਾ ABS ਦੇ ਹਮਰ ਬੁੱਲ ਦੀ ਵੱਛੀ ਆ, 10.5 ਮਹੀਨੇ ਉਮਰ ਆ ਬਾਈ, 10.5 ਮਹੀਨੇ ਉਮਰ ਆ ਤੇ ਨੁਗਰੀ ਵਛੇਰੀ ਵਰਗੀ ਆ।
ਹਾਂ, 10.5 ਮਹੀਨੇ।
ਦੇਖੋ ਜੀ ਵਜਨ ਵਜੂਦ ਕਿਆ ਬਾਤਾਂ। ਤਿੰਨੇ
ਕੋਈ ਬੇਅੰਤ ਬਾਈ ਕਿਸੇ ਵੀਰ ਨੇ ਹਨਾ
ਵੱਛੀਆਂ ਸੀਮਨ ਲੈਣ ਦੇ ਕਾਬਲ ਆ, ਹਨਾ ਬਾਈ।
ਕਾਬਲ ਆ ਬਾਈ। ਹਾਂ ਬਾਈ, ਹਾਂ।
ਇਹ ਵੀ ਹੀਟ ਚ ਆਈ ਆ ਬਾਈ ਵੱਛੀ?
ਨਹੀਂ ਨਹੀਂ ਬਾਈ, ਇਹ ਹਜੇ ਹੀਟ ਤੇ ਆਪਾਂ, ਹਾਂ ਇਹ ਹੀਟ ਤੇ ਆਪਾਂ ਇੱਕ ਨਹੀਂ ਆਈ।
ਅੱਛਾ, ਖੀਰ ਗੋਈ ਆ ਵੀ, ਹਨਾ, ਖੀਰ ਗੋਈ ਆ।
ਹਾਂ, ਖੀਰੀ ਆ ਬਾਈ, ਦੰਦੀ ਖੀਰੀ ਆ।
ਠੀਕ ਹੈ, ਦੰਦੋਂ ਖੀਰੀ ਆ ਤੇ 10.5 ਮਹੀਨੇ ਉਮਰ ਆ, ABS ਦੇ ਹਮਰ ਬੁੱਲ ਦੀ ਆ ਤੇ ਚਾਰ ਹੀ ਥਣ ਆ ਤੇ ਮਾੜੇ ਮਾੜੇ ਟੌਂਕਣੇ ਜਿਹੇ ਮਗਰ ਦਿਖਾਉਂਦੇ ਆ ਤੁਹਾਨੂੰ।
ਹਾਂਜੀ ਹਾਂਜੀ ਬਾਈ, ਲੇ ਮਲੂਮੇ ਨਾ
ਥਣ ਤੁਹਾਨੂੰ ਬਹੁਤ ਸੋਹਣੇ ਆ ਤੇ ਲੇਵੇ ਦੀ ਬਣਤਰ ਆ, ਵੱਛੀ ਬਹੁਤ ਸੋਹਣੀ ਕੱਢੂਗੀ, ਚੰਗੀ ਵਹਿੜ ਤਿਆਰ ਹੋਊਗੀ। ਪੂਰੀਆਂ ਐ ਨਹੀਂ ਵੀ ਲਿੱਸੀਆਂ ਲਾਵਾਂਗਾ ਨਹੀਂ, ਕੋਈ ਛੋਟੀਆਂ ਨਹੀਂ, ਪੂਰੀਆਂ ਐਨ ਵੱਡੀਆਂ ਵਹਿੜਾਂ ਘੋੜੀ ਵਰਗੀਆਂ। ਕੋਈ ਐ ਨਾ ਕੋਈ ਭਰਾ ਸਮਝੇ ਵੀ ਕੋਈ ਛੋਟੀਆਂ ਹੀ ਹੋਣਗੀਆਂ, ਗੱਠ ਮੁੱਠੀਆਂ ਹੀ ਨਾ, ਕੱਦ ਕਾਠ ਵਾਲੀਆਂ ਤੇ ਵੇਲ ਵਾਲੀਆਂ ਵੱਛੀਆਂ। ਦੇਖੋ ਜੀ ਵੱਛੀ ਦੀ ਲੈਗ ਸਕੋਰ ਦੇਖੋ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਬਣਤਰ ਹੈ।
ਬੇਅੰਤ ਬਾਈ, ਕਿਸੇ ਬਾਈ ਨੇ ਬਰੀਡ
ਦੇਖੋ ਚਾਰ ਹੀ ਥਣ, ਮੋਟੇ ਮੋਟੇ ਥਣ ਆ, ਦੁੱਧ ਵਾਲੇ ਦੂਰੋਂ ਹੀ ਦਿੰਦੇ ਆ। ਲਿਆ ਬਾਈ ਮੋੜ ਲਿਆ। ਵਜਨ ਵਜੂਦ ਕਿਸੇ ਭਰਾ ਨੇ ਚੰਗੀਆਂ ਸਾਂਭੀਆਂ, ਹੈ ਨਾ ਬਾਈ, ਕੋਈ ਐ ਨਹੀਂ ਵੀ ਸੰਭਾਲ ਵੱਲੋਂ ਕਿਸੇ ਨੇ।
ਕਿਸੇ ਬਾਈ ਨੇ, ਹਾਂ ਬਾਈ, ਫੀਡ ਤੇ ਪਲੀਆਂ ਬੇਅੰਤ ਤਿੰਨੇ ਬੱਚੀਆਂ ਹਨਾ, ਤੁਹਾਨੂੰ ਪਤਾ ਹੀ ਬਾਕੀ।
ਹਾਂ ਬਾਈ ਕਹਿੰਦਾ ਫੀਡ ਤੇ ਪਲੀਆਂ, ਜਿਹੜੀ ਚੀਜ਼ ਮੰਨ ਕੇ ਚੱਲੋ ਫੀਡ ਫੂਡ ਤੇ ਪਲੀ ਆ ਬਾਈ ਸੇਵਾ ਨਾਲ, ਉਹਦੀ ਪਰਖ ਤਾਂ ਫਿਰ ਦੂਰੋਂ ਹੀ ਆ ਜਾਂਦੀ ਹੈ, ਪਤਾ ਲੱਗ ਜਾਂਦਾ।
ਬਾਕੀ ਬੇਅੰਤ ਬਾਈ ਆਪਾਂ ਨਹੀਂ ਬੋਲਦੇ ਹਨਾ, ਤੇ ਹਾਂ ਬੱਚੀਆਂ ਬੋਲਦੀਆਂ ਬਾਈ।
ਬਹੁਤ ਸੋਹਣਾ ਜਾਨਵਰ ਆ ਬਾਈ ਦਾ। ਠੀਕ ਆ ਬਾਈ, ਲੈ ਚੱਲ।
ਲੈ ਚੱਲ ਬਾਈ, ਫਿਰ ਵੀਡੀਓ ਆਪਣੀ ਲੰਬੀ ਹੋ ਜਾਂਦੀ ਆ। ਤੇ ਬਾਈ ਕਹਿੰਦਾ ਫਾਰਮ ਦੀ ਬਰੀਡ ਆ ਤੇ ਤਾਂ ਕਰਕੇ ਹੁਣ ਰੰਭੀ ਜਾਂਦੀਆਂ, ਖੁੱਲੀਆਂ ਗਿੱਝੀਆਂ ਹੋਈਆਂ, ਧੱਕਾ ਪੂਰਾ ਕਰ ਦਿੰਦੀਆਂ ਬਾਈ, ਹਨਾ?
ਬਾਈ ਕਹਿਣ ਦੀ ਗੱਲ ਨਹੀਂ, ਬੰਦਾ ਆਪਾਂ ਤੋਂ ਫਾਰਮ ਦੀ ਵੀਡੀਓ ਤੱਕ ਵੀ ਆਪਾਂ ਦੇ ਦਿਆਂਗੇ, ਹਨਾ ਬਸ।
ਲਓ ਮਿੱਤਰੋ, ਬਾਈ ਨੇ ਪੂਰਾ ਪ੍ਰੂਫ ਕੀਤਾ, ਕੋਈ ਐ ਨਹੀਂ ਕੋਈ ਬਾਈ ਕਹਿੰਦਾ ਆਪਾਂ ਹਵਾ 'ਚ ਡਾਂਗਾ ਨਹੀਂ ਮਾਰਦੇ, ਵੀ ਜਿਹੜੇ ਵੀ ਭਰਾ ਦੇ ਵੱਛੀ ਕੋਈ ਵੀ ਫਿੱਟ ਹੋਵੇ, ਉਸੇ ਵੱਛੀ ਦੀ ਕੋਈ ਸੀਮਨ ਡਿਟੇਲ WhatsApp ਤੇ ਪਰਸਨਲ ਤੌਰ ਤੇ ਮੰਗਾ ਸਕਦਾ ਬਾਈ। ਕਿਸੇ ਵੀ ਭਰਾ ਨੂੰ ਕੋਈ ਵੀ ਵੱਛੀ ਫਿੱਟ ਆ, ਆਪਦੀ WhatsApp ਤੇ ਡਿਟੇਲ ਮੰਗਾ ਸਕਦਾ, ਕੋਈ ਫਾਰਮ ਦੀ ਵੀਡੀਓ ਮੰਗਾਉਣੀ ਚਾਹਵੇ ਚਾਹੇ ਕੁਝ ਹੋਰ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਇਹਦਾ ਬਾਈ ਮੁੱਲ ਕੀ ਆ?
ਇਹਦਾ ਮੁੱਲ ਹੈਗਾ ਬਾਈ 36,000 ਰੁਪਿਆ। ਇਹ ਬੱਸੀ ਆਪਾਂ 34,000 ਦੀ ਦੇਣੀ ਆ ਬਾਈ।
ਲਓ ਮਿੱਤਰੋ, ਠੀਕ ਆ, ਕਿਆ ਬਾਤਾਂ ਬਾਈ, ਵਾਹ ਵੀ ਵਾਹ, ਬਹੁਤ ਸੋਹਣੇ ਬਾਈ ਦੇ ਰੇਟ ਆ ਤੇ ਉਦੋਂ ਸੋਹਣੇ ਬਾਈ ਦੇ ਜਾਨਵਰ ਆ।
ਹਾਂ ਹਾਂ ਬੇਅੰਤ ਬਾਈ, ਇਹਦਾ ਕਰਮ ਵਾਲੀਆਂ ਜਦੋਂ
ਬਾਈ ਕਹਿੰਦਾ ਵੀ ਮੁੱਲ ਕਰਾ ਲੇ ਕੋਈ 36,000 ਤੇ ਦੇਣੀ ਆਪਾਂ 34,000 ਦੀ ਆ।
ਹਾਂ 34,000 ਰੁਪਿਆ।
ਮਿੱਤਰੋ, ਪੂਰੀ ਵੱਡੀ ਬਾਈ ਨੇ ਵਿਸਾਖੀ ਦੀ ਆਫਰ ਰੱਖੀ ਆ।
ਬੇਅੰਤ ਬਾਈ ਆਪਾਂ ਕਿੱਡੀ
ਨਹੀਂ ਇਸ ਤਰ੍ਹਾਂ ਦੀਆਂ ਵੱਛੀਆਂ ਆਪਾਂ ਨੂੰ ਵੀ ਪਤਾ ਵੀ ਲੋਕ 50-50 ਹਜ਼ਾਰ ਰੁਪਈਆ ਮੰਗੀ ਜਾਂਦੇ ਆ ਬਾਈ।
ਬੇਅੰਤ ਬਾਈ ਜਾਂਦੀ ਬੱਸੀ ਤੇ ਬੰਦਾ ਖਰਚਾ ਕਰਨ ਲੱਗ ਜੇ ਨਾ ਬੜਾ, ਇਹ 50,000 ਰੁਪਏ ਦਾ ਬੱਸੀ ਖਾਈ ਬੈਠੀ ਹੋਣੀ ਆ, ਹਨਾ?
ਹਾਂ, ਸਹੀ ਗੱਲ ਆ ਬਾਈ। ਬੱਚੀ ਦੀ ਬਾਡੀ ਬਣਤਰ ਦੇਖੋ, ਬੱਚੀ ਦੇ ਪੁੜੇ ਪਾੜੇ ਕੋਈ ਹੈ ਨਹੀਂ, ਹੱਡ ਮਾੜਾ, ਖੁੱਲੇ ਹੱਡ ਪੈਰਾਂ ਦੀ ਆ ਤੇ ਚੰਗੀਆਂ ਵਹਿੜਾਂ ਤਿਆਰ ਹੋਣਗੀਆਂ ਪੂਰੀਆਂ ਵਧੀਆ।
ਜਿਹਨੇ ਵਰਤਾਉਣਾ ਹੀ ਨਹੀਂ ਕੁਛ, ਉਹਦੇ ਲਈ ਤਾਂ ਗੱਲ ਵੱਖ ਆ। ਹਾਂ,
1.5-2 ਲੱਖ ਰੁਪਏ ਦੀ ਜਿਹੜੀ ਜਿਵੇਂ ਗਾਈਆਂ ਵਿਕਦੀਆਂ, ਕੋਈ ਭਰਾ ਸਾਂਭ ਲੇ, ਐਂ ਕੱਲੀ ਕੱਲੀ ਵੱਛੀ ਨੇ ਮੁੱਲ ਵਟਾਉਣਾ। ਤੇ ਜਿਹੜੀ 3 ਨੰਬਰ ਤੇ ਬਾਈ ਬੱਚਾ ਦਿੰਦਾ, ਇਹਦੀ ਕੀ ਉਮਰ ਆ?
ਇਹਦੀ ਬਾਈ 9 ਮਹੀਨੇ ਉਮਰ ਹੈਗੀ।
9 ਮਹੀਨੇ ਉਮਰ ਆ, ABS ਦੇ ਰੇਡੀਓ ਬੁੱਲ ਦੀ ਆ।
ABS ਤੇ ਰੋਡੀਓ ਬੁੱਲ ਦੀ ਆ, ਰੋਡੀਓ ਬੁੱਲ। ਹਾਂ,
ਠੀਕ ਆ ਜੀ, ਲੈ ਚੱਲ ਮਿੱਤਰਾਂ ਨੂੰ ਵੀ ਬਾਹਰ ਲਿਆ। ਇਹ ਸਾਰਿਆਂ ਨੂੰ ਕਹਿੰਦੇ ਹੁੰਦੇ ਜਿੰਨੀ ਨਿੱਕੀ ਤੇ ਉਨੀ ਤਿੱਖੀ।
ਇਹ ਬੱਸੀ ਵੀ ਬੇਅੰਤ ਬਾਈ ਜਿਹੜੇ ਜਿਹੜੇ ਵੀਰ ਨੂੰ
ਬੱਚੀ ਦੀ ਫੇਸ ਕੁਆਲਿਟੀ ਦੇਖੋ, ਹੈ ਦੋਨਾਂ ਵੱਛੀਆਂ ਨਾਲੋਂ ਇਹਨਾਂ ਨਾਲੋਂ ਥੋੜੀ ਛੋਟੀ ਤੇ ਪਰ ਹਾਂ ਸਹੀ ਗੱਲ ਆ।
ਬੇਅੰਤ ਬਾਈ, ਜਿਹੜੇ ਵੀਰ ਇਹਦੇ ਬਾਰੇ ਪਰਖਣਾ, ਬੱਸੀ ਨਾ ਪਸਲੀਆਂ ਪਸਲੀਆਂ ਤੋਂ ਦੇਖੀ, ਚਮਕ ਚਮਕ ਬਹੁਤ।
ਲਿਆ ਬਾਈ, ਉਮਰ ਕਿੰਨੀ ਦੱਸੀ ਹੈ ਬਾਈ ਰੇਸ਼ਮ?
ਇਹਦੀ ਵੀ 9 ਮਹੀਨੇ ਆ।
9 ਮਹੀਨੇ ਮਿੱਤਰੋ ਉਮਰ ਆ।
ਬਹੁਤ ਬਰੀਕ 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 ਪਿੰਡੇ ਦੀ ਆ ਬਾਈ।
ਬੱਚੀ ਦੀ ਫੇਸ ਕੁਆਲਿਟੀ ਦੇਖੋ, ਆਹ ਹਿਰਨ ਵਰਗੀ ਬੱਚੀ ਆ ਬਾਈ, ਪੂਰੇ ਐਨ ਨਗੀਨੇ ਬਾਈ ਲਿਆਇਆ ਟੌਪ ਕਲਾਸ ਭਾਲ ਕੇ।
ਹਾਂ, ਬਹੁਤ ਨਾ।
ਤਿੰਨੇ ਚਾਰੇ ਵੱਛੀਆਂ ਫਾਰਮ ਦੀ ਬਰੀਡ ਆ ਤੇ ਵੱਛੀ ਦੀ ਖੜਨੀ ਖੁੜਨੀ, ਲੈਗ ਸਕੋਰ ਵੱਛੀ ਦਾ, ਪਿੱਠ ਪੁੜੇ ਦੀ ਬਣਾਵਟ ਬਿਲਕੁਲ ਉੱਪਰੋਂ ਸਟੇਟ ਆ ਤੇ ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਬਾਕੀ ਵੱਛੀ ਦੇ ਜਿਹੜੇ ਲੇਵੇ ਦਾ ਢਾਂਚਾ, ਅਡਰ ਕੁਆਲਿਟੀ ਵੱਛੀ ਨੇ ਕੱਢਣੀ ਆ ਤੇ ਥਣ ਕੱਲਾ ਕੱਲਾ ਸੋਹਣਾ ਥਣ ਆ, ਵਧੀਆ ਹੱਥ ਦੀ ਚਵਾਈ ਵਾਲੇ ਥਣ ਬੰਨ੍ਹਗੇ ਤੇ ਦੋਨੇ ਪਾਸੇ ਦੁੱਧ ਵਾਲੀ ਨਾੜ ਹੈ ਜਿਹੜੀ ਬਾਈ ਪੂਰੀ ਐਨ ਵੱਛੀ ਜਿੰਨੀ ਨਸਲ ਬਰੀਡ ਪੂਰੀ ਆ ਬਾਈ, ਹਨਾ?
ਹਾਂ ਹਾਂਜੀ ਹਾਂਜੀ ਬਾਈ, ਮੈਂ ਕਹਿੰਦਾ
ਐਵੇਂ ਕਹਿਣ ਨੂੰ ਆਪਾਂ ਭਾਵੇਂ 20 ਮਿੰਟ ਕੱਲੀ ਵੀਡੀਓ ਬਣਾ ਦਈਏ ਕੱਲੀ ਤੇ ਉਹ ਵੀ ਥੋੜੀ ਆ, ਹੀਰੇ ਆ ਮੰਨ ਕੇ ਚੱਲੋ, ਹਨਾ?
ਹਾਂ ਹਾਂ ਬਾਈ, ਬਾਈਆਂ ਦੀ ਕਈਆਂ ਦੀ ਡਿਮਾਂਡ ਹੁੰਦੀ ਸੀ ਬਾਈ ਪੈਸੇ ਅਸੀਂ ਵਧੀਆ ਲਾਵਾਂਗੇ ਤੇ ਸਾਨੂੰ ਚੀਜ਼ ਲੈ ਕੇ ਦਿਓ ਬਾਈ।
ਸਹੀ ਗੱਲ ਆ ਬਾਈ। ਮੈਨੂੰ ਬਹੁਤ ਫੋਨ ਆਉਂਦੇ ਆ ਭਰਾਵਾਂ ਦੇ ਵੀ ਸਾਨੂੰ ਕੋਈ ਚੰਗੀਆਂ ਵੱਛੀਆਂ ਪਾਲਣ ਵਾਲੀਆਂ ਭਾਲ ਕੇ ਦਿਓ।
ਹਾਂ, ਉਹ ਬਾਈਆਂ ਲਈ ਅੱਜ ਜਿਹਨੇ ਬਾਈ ਬਰੀਡ ਤੇ ਕੰਮ ਕਰਨਾ, ਉਹਦੇ ਲਈ ਬੈਸਟ ਆਪਸ਼ਨ ਅੱਜ।
ਬਹੁਤ ਬਹੁਤ ਨੌਜਵਾਨ ਵੀਰ, ਜਿਵੇਂ ਇਹ ਭਰਾ ਆਪਣਾ ਨੌਜਵਾਨ ਵੀਰ ਆ, ਵਧੀਆ ਸੋਹਣਾ ਕੰਮ ਕਰਦੇ ਆ, ਵਪਾਰ ਦਾ ਕੰਮ ਚਲਾਈ ਬੈਠੇ ਆ। ਤੇ ਉਸੇ ਤਰ੍ਹਾਂ ਹੀ ਸਭ ਬਹੁਤ ਨੌਜਵਾਨ ਵੀਰਾਂ ਦੇ ਫੋਨ ਆਉਂਦੇ ਵੀ ਸਾਨੂੰ ਪਾਲਣ ਨੂੰ ਚੰਗੀ ਫਾਰਮ ਵਾਲੀ ਬਰੀਡ ਸਾਨੂੰ ਵੱਛੀਆਂ ਭਾਲ ਕੇ ਦਿਓ। ਉਹਨਾਂ ਭਰਾਵਾਂ ਦੀ ਡਿਮਾਂਡ ਤੇ ਆਪਾਂ ਚਾਰ ਨਗ ਲੈ ਕੇ ਆਏ ਆ ਤੇ ਚਾਰੇ ਨਗ ਟੋਪੋ ਟੋਪ ਆ, ਇੱਕ ਦੂਜੇ ਤੋਂ ਚੜ੍ਹਦੀ ਤੋਂ ਚੜ੍ਹਦੀ ਵੱਛੀ ਆ।
ਲੈ ਚੱਲ ਬਾਈ, ਫੇਸ ਕੁਆਲਿਟੀ ਦੇਖੋ ਜੀ। ਤੇ ਬਾਈ ਇਹਦੀ ਕੀ ਡਿਮਾਂਡ ਆ, ਦੱਸ ਦੇ ਇੱਥੇ।
ਇਹਦੀ ਬੇਅੰਤ ਬਾਈ 26,000 ਰੁਪਇਆ ਮੁੱਲ ਆ ਬਾਈ।
ਹਾਂਜੀ।
ਬੱਛੀ 24,000 ਰੁਪਏ ਦੇਵਾਂਗੇ ਬਾਈ।
ਲੈ ਵੀ ਮਿੱਤਰੋ, ਬਾਈ ਕਹਿੰਦਾ ਮੁੱਲ ਕਰਾਉਣ ਨੂੰ 26,000 ਰੁਪਈਆ ਕਰਾ ਲਓ, ਪਰ 24,000 ਦੀ ਆਪਾਂ ਦੇਣੀ ਹੈ ਵੱਛੀ, ਤੇ ਵਿੱਚੋਂ ਛੋੜ ਛੱਪਾ ਬਾਈ ਕਰ ਦੂਗਾ। ਤੇ ਜਿਹੜੇ ਵੀ ਭਰਾ ਦੇ ਫਿੱਟ ਹੋਵੇ।
ਕਰ ਦੇਣਾ ਬਾਈ, ਪਟਾ ਪਾਇਆ।
ਹਾਂਜੀ, ਸਹੀ ਗੱਲ ਆ।
ਤਾਂ ਕਰਕੇ ਤੁਰਨਾ ਜਿਹਾ ਨਹੀਂ ਆਉਂਦਾ ਬਾਈ।
ਐ ਰੰਭੀ ਜਾਂਦੀਆਂ ਬਾਈ, ਆਪਾਂ ਨੂੰ ਵਿੱਚ ਵੀਡੀਓ ਤੇ ਦਿਸੀ ਜਾਂਦਾ। ਕੁਰਬਲ ਮਚਾਈ ਬੈਠੀਆਂ, ਫਾਰਮ ਵਾਲੀਆਂ ਖੁੱਲੀਆਂ ਫਿਰਦੀਆਂ ਆਈਆਂ। ਬਾਈ ਕਹਿੰਦਾ ਖੁੱਲੀਆਂ ਫਿਰਦੀਆਂ ਦੀ ਆਪਣੇ ਕੋਲੇ ਬਾਈ ਕਹਿੰਦਾ ਵੀਡੀਓ ਵੀ ਹੈਗੀ ਆ। ਹਜੇ ਥੋੜਾ ਜੀ ਨਹੀਂ ਲਾਇਆ ਬਾਈ, ਅੱਜ ਹੀ ਆਈਆਂ?
ਹਾਂ ਬਾਈ, ਅੱਜ ਹੀ ਆਈ।
ਅੱਜ ਹੀ ਆਈਆਂ ਬਾਈ ਕਹਿੰਦਾ, ਥੋੜਾ ਜਿਹਾ ਤਾਂ ਕਰਕੇ ਬੱਚੇ ਰੰਭੀ ਜੇ ਜਾਂਦੇ ਆ। ਬਾਈ ਜਿਹੜੀ 4 ਨੰਬਰ ਤੇ ਵੱਛੀ ਦੀਂਹਦੀ ਆ,
ਬੇਅੰਤ ਬਾਈ ਇਹਦੀ ਇਹਦੀ ਬਾਈ 10 ਮਹੀਨੇ ਉਮਰ ਆ।
ਇਹਦੀ ਕਿੰਨੀ ਉਮਰ ਆ? 10 ਮਹੀਨੇ ਉਮਰ ਆ। ਠੀਕ ਹੈ ਜੀ। ਤੇ ਕਿਹੜੇ ਸੀਮਨ ਦੀ ਹੈ ਇਹ?
ਇਹਦੀ ਬਾਈ ਬੇਅੰਤ ਬਾਈ ਆਪਾਂ
ਠੀਕ ਹੈ, ਲੈ ਚੱਲ ਬਾਈ ਫਿਰ ਉਧਰ ਲੈ ਚੱਲ, ਇੱਥੇ ਨਾ।
ਟੀਕੇ ਦਾ ਨਹੀਂ ਪਤਾ ਬਾਈ।
ਠੀਕ ਹੈ ਬਾਈ, ਉਧਰ ਲੈ ਚੱਲ, ਸੌਣ ਨਹੀਂ ਦਿੰਦੀ। ਤੇ ਆਪਾਂ ਬਾਹਰ ਕੱਢ ਕੇ ਵੱਛੀ ਵਿਖਾਉਂਦੇ ਆ ਇੱਧਰਲੇ ਪਾਸੇ ਲਿਆ ਕੇ। ਚਾਰ ਨਗ ਆ ਤੇ ਤਿੰਨ ਨਗ ਆਪਾਂ ਤੁਹਾਨੂੰ ਵਿਖਾ ਤੇ, ਤੇ ਇੱਕ ਨਗ ਬਾਈ ਲਈ ਆਉਂਦਾ। ਜਿਹੜੇ 4 ਨੰਬਰ ਤੇ ਆਪਾਂ ਵੱਛੀ ਵਿਖਾਉਣੀ ਆ, ਖੂਬਸੂਰਤੀ ਉਹਨੂੰ ਵੀ ਪ੍ਰਮਾਤਮਾ ਨੇ ਹੱਦੋਂ ਵੱਧ ਦਿੱਤੀ ਆ। ਦੇਖੋ ਜੀ, ਐ ਮੇਮ ਵਰਗੀ ਵੱਛੀ ਆ ਬਾਈ, ਮੇਮ ਵਰਗੀ। ਲਓ ਜੀ, ਵੱਛੀ ਦਾ ਤੋਰਾ ਤਾਰਾ ਝੱਕ ਨਹੀਂ, ਵੱਛੀ ਦੀ ਹਿਰਨ ਵਰਗੀ ਆ, ਨਿੱਕਾ ਨਿੱਕਾ ਕੰਨ ਆ, ਕਬੂਤਰੀ ਦਾ ਬੱਚਾ। ਦੇਖੋ ਜੀ, ਉੱਪਰੋਂ ਬਿਲਕੁਲ ਸਟ੍ਰੇਟ ਆ ਤੇ ਜਿਹੜੀ ਥੱਲਿਓਂ ਅਡਰ ਦੀ ਕੁਆਲਿਟੀ ਆ, ਐਂ ਲਈ ਫਿਰਦੀ ਆ ਮਾਂ ਦੀ ਧੀ ਜਿਵੇਂ 5 ਮਹੀਨੇ ਦੀ ਗੱਭਣ ਹੁੰਦੀ ਆ ਵੱਛੀ। ਕੱਲਾ ਕੱਲਾ ਥਣ ਆ, ਪੂਰੇ ਨਿਖੜਵੇਂ ਥਣ ਆ ਤੇ ਬਹੁਤ ਸੋਹਣੀ ਬਾਡੀ ਬਣਤਰ ਬਹੁਤ ਸੋਹਣੀ ਆ, ਚੰਗਾ ਵੇਟ ਆ ਵੱਛੀ ਦਾ। ਤੇ ਬਾਈ ਇਹ ਆਪਾਂ ਕਿੰਨੇ ਦੀ ਦੇ ਦਾਂਗੇ? ਅੱਜ ਵਿਸਾਖੀ ਆ ਤੇ ਵਿਸਾਖੀ ਦਾ ਆਫਰ ਹੀ ਆ, ਜਾਇਜ਼ ਕੀਮਤ ਤੇ ਆਪਦਾ ਨਫਾ ਲੈ ਕੇ ਕਿੰਨੇ ਦੀ? ਹਾਂ ਨਾ।
ਬੇਅੰਤ ਬਾਈ ਇਹਦਾ ਮੁੱਲ ਕਰਾਉਣਾ 30,000 ਰੁਪਇਆ।
ਠੀਕ ਹੈ ਜੀ।
ਬੱਛੀ ਬਾਈ 28,000 ਰੁਪਏ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਬਾਈ।
ਬਾਈ ਕਹਿੰਦਾ ਵੀ ਮੁੱਲ ਕਰਾਉਣ ਨੂੰ 30,000 ਕਰਾ ਲਓ, 28,000 ਰੁਪਏ ਦੀ ਆਪਾਂ ਵੱਛੀ ਦੇਣੀ ਆ। ਤੇ ਇੰਨਾ ਜੇ ਆਪਾਂ ਹਿਸਾਬ ਕਿਤਾਬ ਲਾਈਏ ਬਾਈ, ਫਿਰ ਦੁੱਧ ਬਾਅਦ ਵੀ ਇਹ ਦੁੱਗਣਾ ਪੀ ਜਾਂਦੀਆਂ, ਹੈਨਾ?
ਬਾਈ, ਹਾਂ।
ਜੇ ਆਪਾਂ ਐਡਾ ਬੱਚਾ ਕਰਨਾ ਹੋਵੇ। ਕਿੰਨੀ ਉਮਰ ਹੈ ਇਹਦੀ?
ਇਹਦੀ ਬਾਈ 10 ਮਹੀਨੇ ਉਮਰ ਆ।
10 ਮਹੀਨੇ ਬਾਈ ਕਹਿੰਦਾ ਉਮਰ ਆ ਇਹਦੀ। ਤੇ ਚਾਰ ਵੱਛੀਆਂ ਤੁਹਾਨੂੰ ਆਪਾਂ ਦਿਖਾਈਆਂ ਤੇ ਚਾਰੇ ਵੱਛੀਆਂ ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਆ। ਬਹੁਤ ਸੋਹਣੀ ਚੰਗੇ ਬਾਡੀ ਬਣਤਰ ਦੀ ਵੱਛੀ ਆ, ਖੁੱਲੇ ਹੱਡ ਪੈਰਾਂ ਦੀ ਗਾਂ ਬਣੂਗੀ। ਲੈ ਚੱਲ ਬਾਈ, ਵੱਛੀ ਦਾ ਤੋਰਾ ਤਾਰਾ ਬਹੁਤ ਸੋਹਣਾ, ਚੰਗੀ ਪਿੱਠ ਪੁੜੇ ਦੀ ਬਣਾਵਟ ਹੈ। ਤੇ ਚਾਰ ਬਾਈ ਕੋਲੇ ਵੱਛੀਆਂ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭਰਾ ਦੇ ਕੋਈ ਵੀ ਵੱਛੀ ਪਸੰਦ ਹੋਵੇ ਤੇ ਬਾਈ ਦੇ ਨਾਲ ਸੰਪਰਕ ਕਰ ਲਿਓ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਜਿਹੜਾ ਵੀ ਪਸ਼ੂ ਲੈਣਾ ਆਪਦੀ ਨਿਰਖ ਪਰਖ ਕਰਕੇ ਲੈ ਲਿਓ। ਤੇ ਇੱਕ ਹੈਗੀ ਆ ਬਾਈ ਕੋਲੇ ਗੱਭਣ ਗਾਂ, ਉਹਦੀ ਵੀ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਦੇ ਆ। ਹੈ ਹਜੇ ਪਰ 10 ਦਿਨਾਂ ਦੀ ਕੱਚੀ। ਤੇ ਬਾਈ ਕਹਿੰਦਾ ਵੀ ਆਪਾਂ ਚੱਲ ਕੈਮਰੇ ਦੇ ਵਿੱਚ ਵਿਖਾ ਦਿੰਦੇ, ਜਿਹੜੇ ਵੀ ਭਰਾ ਦੇ ਪਸੰਦ ਹੋਵੇ ਆਪਦੀ ਗੱਲਬਾਤ ਕਰ ਲਿਓ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਆਫਰ ਕਰ ਅੱਜ ਵਿਸਾਖੀ ਤੇ।
ਹਾਂਜੀ, ਲਓ ਉਧਰਲੇ ਪਾਸੇ ਚੱਲੋ ਜੀ। ਚਾਰ ਵੱਛੀਆਂ ਆਪਾਂ ਤੁਹਾਨੂੰ ਵਿਖਾਈਆਂ ਬਾਈ ਕੋਲੇ, ਇੱਕ ਹੈਗੀ ਬਾਈ ਕੋਲੇ ਗਾਂ ਦੁੱਧ ਵਾਲੀ। ਬਾਈ ਦੇ ਨਾਲ ਗੱਲਬਾਤ ਕਰ ਲਿਓ। ਤੇ ਬਾਈ ਕਹਿੰਦਾ ਆਪਾਂ ਅੱਜ ਵਿਸਾਖੀ ਆ, ਵਿਸਾਖੀ ਦਾ ਆਫਰ ਕਰਨਾ ਆ। ਮੈਂ ਬਾਈ ਨੂੰ ਇਹੀ ਗੱਲ ਕਹੀ ਆ, ਮੈਂ ਕਿਹਾ ਬਾਈ ਅੱਜ ਵਿਸਾਖੀ ਆ, ਪ੍ਰਮਾਤਮਾ ਨੇ ਵਧੀਆ ਦਿਨ ਲਿਆਂਦਾ ਤੇ ਤੇਰੇ ਕੋਲ ਟੌਪ ਦੇ ਚਾਰ ਨਗੀਨੇ ਖੜੇ ਆ, ਇਹ ਆਪਾਂ ਜਾਇਜ਼ ਰੇਟ ਤੇ ਤੇ ਕੋਈ ਨਾ ਕੋਈ ਆਫਰ ਬਾਈ ਤੋਂ ਕਰਾਉਣੇ ਆ। ਦੱਸੋ ਜੀ ਬਾਈ, ਕੀ ਆਫਰ?
ਕਹਿੰਦੇ ਬਾਈ, ਜਿਹੜਾ ਚਾਰੇ ਵੱਛੀਆਂ ਇਕੱਠੀਆਂ ਲੈਂਦਾ, ਉਹਨੂੰ 200 ਕਿਲੋਮੀਟਰ ਕਿਰਾਇਆ ਫ੍ਰੀ ਆ ਬਾਈ।
ਹਾਂਜੀ। ਲਓ ਵੀ ਮਿੱਤਰੋ, ਜਿਹੜਾ ਵੀ ਭਰਾ ਚਾਰੇ ਵੱਛੀਆਂ ਇਕੱਠੀਆਂ ਖਰੀਦੂਗਾ ਤੇ ਬਾਈ ਕਹਿੰਦਾ ਆਪਾਂ ਉਹਨੂੰ 200 ਕਿਲੋਮੀਟਰ ਕਿਰਾਏ ਦੀ ਪਹੁੰਚ ਕਰਾਂਗੇ, ਹਨਾ ਬਾਈ?
ਹਾਂਜੀ ਬਾਈ, ਹਾਂਜੀ ਬਾਈ।
ਲਓ ਵੀ ਮਿੱਤਰੋ, ਅੱਜ ਤੁਹਾਡੇ ਕੋਲ ਪੂਰਾ ਆਫਰ ਆ, ਤੁਹਾਡੇ ਘਰੇ ਚਾਰ ਨਗੀਨੇ ਜਾ ਵੜਨਗੇ, ਪਹੁੰਚ ਹੋ ਜੂਗੀ। ਜਿਹੜਾ ਰੇਟ ਬਾਈ ਨੇ ਦੱਸਿਆ, ਇਹ ਰੇਟ ਨਹੀਂ ਭਾ ਕਿਤੋਂ।